ਵੱਟ ਦੇ ਰੌਲੇ ਪਿੱਛੇ ਖੇਤਾਂ 'ਚ ਪੈ ਗਿਆ ਭੜਥੂ। ਦੇਖੋ ਕਿਵੇਂ ਬੀਬੀਆਂ ਤੇ ਬੰਦਿਆਂ ਦੇ ਵਿੱਚ ਹੋ ਗਈ ਆਪਸੀ ਝੜਪ। ਮੌਕੇ ਦੀ ਵੀਡੀਓ ਹੋ ਗਈ ਤੇਜ਼ੀ ਨਾਲ ਵਾਇਰਲ। ਤੁਸੀਂ ਵੀ ਦੇਖੋ ਇਸ ਵੀਡੀਓ ਨੂੰ ਤੇ ਦੱਬ ਕੇ ਸ਼ੇਅਰ ਵੀ ਕਰ ਦਿਓ।
ਤੇ ਭਾਜੀ, ਕੱਲ ਦੀ ਮੇਰੀ ਦੂਜੇ ਦਾੜੀ ਦੀ ਬੇਅਦਬੀ ਹੋਈ ਆ ਤੇ ਨਾਲ ਮੇਰੇ ਨਾਲ ਧੱਕਾ ਮੁੱਕੀ ਹੋਈ, ਬਹੁਤ ਮੇਰੇ ਨਾਲ ਧੱਕਾ ਹੋਇਆ। ਤੇ ਪਹਿਲੋਂ ਕੱਕੜੀ ਅਸੀਂ ਦਰਖਾਸਤ ਦੇ ਕੇ ਆਏ, ਉੱਥੇ ਸਾਡੀ ਨਹੀਂ ਕੋਈ ਮੁਲਾਜ਼ਮ ਮਿਲਿਆ ਨਹੀਂ ਆ। ਤੇ ਮੁੜ ਕੇ ਰਾਤ ਇੱਥੇ ਆਏ ਤੇ ਇਹਨਾਂ ਸਾਨੂੰ ਆਖਿਆ ਤੁਸੀਂ ਦਰਖਾਸਤ ਲਿਖ ਕੇ ਦੇ ਜਾਓ ਤੇ ਸਵੇਰੇ ਤੁਸੀਂ ਆ ਜਿਓ। ਤੇ ਅਸੀਂ ਸਵੇਰ ਦੇ ਆਏ ਆ ਇੱਥੇ, SHO ਸਾਹਿਬ ਇੱਥੇ ਅੰਦਰ ਹੀ ਬੈਠੇ ਆ ਤੇ ਸਾਨੂੰ ਆਂਦੇ ਵੀ ਇੱਥੇ ਅਸੀਂ ਹੈਗੇ ਨਹੀਂ। ਮੁੜ ਕੇ ਉਹਦੇ ਕੁਆਟਰ 'ਚ ਗਏ ਤੇ ਅੰਦਰੋਂ ਹੀ ਨਿਕਲ ਆਏ ਆ। ਤੇ ਉੱਥੋਂ ਮੁੜ ਕੇ ਫੇਰ ਗੱਡੀ ਲੈ ਕੇ ਤੇ ਇਹ ਚਲੇ ਗਿਆ ਤੇ ਅਸੀਂ ਇੱਥੇ ਖੱਜਲ ਖਰਾਬ ਹੋਣ ਡਏ ਅਸੀਂ। ਹੁਣ ਫਿਰ ਇਸ ਕਰਕੇ ਜੇ ਸਾਡਾ ਨਾ ਕੋਈ ਇਨਸਾਫ ਹੋਇਆ ਤੇ ਫਿਰ ਅਸੀਂ ਇੱਥੇ ਧਰਨਾ ਲਾਵਾਂਗੇ।
ਕੀ ਮਸਲਾ ਹੈ ਜਿਹੜਾ ਤੁਹਾਡੀ ਜਿਵੇਂ ਧੱਕੇ ਝੁਕੋਈ ਕਹਿ ਰਹੇ?
ਹਾਂਜੀ।
ਕੀ ਮਸਲਾ ਸੀ ਸਾਰਾ?
ਮਸਲਾ ਇਹੋ ਇਨਸਾਫ ਮੰਗਣ ਡਏ ਅਸੀਂ ਕਿ ਸਾਨੂੰ ਇਨਸਾਫ ਮਿਲੇ।
ਕਾਹਦਾ ਝਗੜਾ ਕਾਹਦਾ?
ਬੀਬੀ ਨਾਲ ਝਗੜਾ, ਉਹ ਆਪਣੀ ਜ਼ਮੀਨ ਅਸੀਂ ਲਾਗੇ ਵਾਹੁਣ ਡਏ, ਆਂਦੀ ਮੇਰੀ ਵੱਟ ਵਾਹਤੀ ਆ। ਤੇ ਮੈਂ ਆਖਿਆ ਭੈਣਾ ਕੋਈ ਨਹੀਂ, ਤੇਰੀ ਵੱਟ ਵਹਿ ਗਈ ਆ ਤੇ ਤੇਰੇ ਮਿੱਟੀ ਲਾ ਦਾਂਗੇ ਵੱਟ ਨੂੰ ਅਸੀਂ, ਤੇ ਜੇ ਤੂੰ ਜਿੱਥੇ ਤੇਰਾ ਜੀ ਕਰਦਾ ਤੂੰ ਉੱਥੇ ਮਿਣ ਕੇ ਜਿੰਨੀ ਤੇਰੀ ਜ਼ਮੀਨ ਬਣਦੀ ਆ, ਆਪਣੀ ਵੱਟ ਪਾ ਲਾ। ਆਂਦੀ ਨਹੀਂ, ਮੈਂ ਤੇਰੀ ਦਾੜੀ ਖੋਹਣੀ, ਮੈਂ ਤੈਨੂੰ ਮਾਰ ਕੇ ਤੇ ਫੇਰ ਇੱਥੋਂ ਜਾਣਾ। ਤੇ ਤਲਵਾਰ ਲੈ ਕੇ ਤੇ ਆਪਣੇ ਘਰ ਲਾਗੇ ਖਲੋ ਗਈ ਆ ਤੇ ਮੈਂ ਟਰੈਕਟਰ ਬੰਦ ਕਰਕੇ 2-3 ਕਿੱਲੇ ਪਿਛਾਂਹ ਆਪਣੀ ਜ਼ਮੀਨ ਤੇ ਚਲੇ ਗਿਆ। ਤੇ ਇਹਨੇ ਗੁੰਡੇ ਨਾਲ ਮੰਗਾਏ, ਨਾਲ ਤਿੰਨ ਬੀਬੀਆਂ ਤੇ ਨਾਲ ਤਿੰਨ ਬੰਦੇ ਆ ਚਾਰ, ਤੇ ਮੰਗਾ ਕੇ ਤੇ ਬੰਦੇ ਵੀਡੀਓ ਬਣਾਉਣ ਡੈ ਪਏ ਆ।